ਹਰ ਨਾਮ ਲਾਗ ਜਾਗੋ ਗੁਰੂ ਭਗਤ।
Very good, very good. Mantej ਵੀ ਡਿਆ ਸੇਵਾ ਕਰਨ। ਖੀਰ ਪਿੱਛੇ, ਰੋਹ ਦੀ ਖੀਰ ਪਿੱਛੇ ਲੜ ਪਈ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ ਸਾਰੇ ਭਰਾਵਾਂ ਦੇ? ਠੀਕ ਠਾਕ? ਹੋਰ ਹੋਰ ਗੁਰੀ ਸਰਾਈ ਚੈਨਲ Vlog ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਹੋਰ ਸੁਣਾਓ ਨਵੀਆਂ ਤਾਜ਼ੀਆਂ? ਅੱਜ ਹੈਗਾ ਜੀ ਆਪਣੇ Akhand path ਸਾਹਿਬ ਦਾ ਲਾਸਟ ਦਿਨ ਆ ਤੇ ਅੱਜ ਪੈਣੇ ਆ Bhog ਆਪਣੇ ਗੁਰਦੁਆਰਾ ਸਾਹਿਬ ਤੇ ਅੱਜ ਹੋਣੀ ਸਮਾਪਤੀ ਤੇ ਕਥਾ ਕੀਰਤਨ ਹੋਊਗਾ, ਨਾਲੇ ਪ੍ਰਸ਼ਾਦਾ ਪਾਣੀ ਫੁੱਲ ਚੱਲੂਗਾ ਤੇ ਤੁਹਾਨੂੰ ਪੂਰਾ Vlog ਦਿਖਾਵਾਂਗੇ। ਪਿਛਲੇ Vlog ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀ ਵੀ Nagar kirtan ਕੱਢਿਆ ਸੀ ਸਾਰਾ ਪਿੰਡ ਦੇ ਵਿੱਚ।
ਪੰਜਾਰ
ਮਹਾਰਾਜ
ਹਰ ਨਾਮ ਲਾਗ ਜਾਗੋ ਗੁਰੂ ਭਗਤ ਵਸਾਇ। ਗੁਰ ਅਰਜਨ ਕਲਚਰੈ ਜਨ ਕੈ ਕਲਸ਼ ਕੀ ਪਾਇ।
ਆ Sewadar ਵੀਰ ਆਪਣੇ ਬਹਿ ਗਏ ਆ। Sewa ਧਿਆਨ ਨਾਲ
ਸੋਰਠ ਗੁਰ ਅਰਜਨ ਫਰਮਾਨ ਪੰਜ ਕੋਲੇ ਖਾ ਕੇ ਬਾਸ ਅਤੇ ਬਾਰ ਪਰਦੇਸੀਅਤ ਧਾਮ ਸੁ।
ਧਿਆਨ ਨਾਲ ਖਾਇਓ, ਹੌਲੀ ਹੌਲੀ, ਚੰਗਾ ਅੜ ਨਾ ਜਾਵੇ। ਆ ਆਪਣੇ ਲਵ ਵੀਰ ਹੋਣੀ,
ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ, ਬਿਨ ਭਗਵੰਤ ਰਸਾਇ ਕਾਮ ਸੁ।
ਭਰਾ ਭਰਾ ਇਹ ਇਕੱਠੇ ਅੱਜ। ਆਹੋ,
ਮਥੁਰਾ ਕੋ ਪ੍ਰਭ ਕਲਸ਼ ਮੈਂ ਅਰਜਨ
ਪੋਡਕਾਸਟ ਹੋਣ ਡਿਆ ਤੁਹਾਡਾ, ਪੋਡਕਾਸਟ ਹੋਣ ਡਿਆ, ਪੋਡਕਾਸਟ ਹੋਣ ਡਿਆ ਵਾ।
ਜੇ ਗੁਰੂ ਮੈਂ ਗਈ ਆਪਣੇ
ਹੋਰ ਮਹਾਰਾਜ ਕੀ ਹਾਲ ਜੇ? ਠੀਕ ਠਾਕ ਲੱਗੇ ਜੇ? ਹੋਰ ਗੱਲਾਂ ਠੀਕ ਠਾਕ? ਹੋਰ ਭਾਈ ਜੰਮਾ ਹਲਵਾਈ ਵੀਰ ਪਹੁੰਚਿਆ ਵਾ। ਕਿਹੜੀ ਆਂਟੀ?
ਇਹਨੂੰ ਰਾਤੀ ਤੇ ਲੈ ਕੇ ਆਏ।
ਆਏ ਆ, ਆ ਗਏ ਓਏ।
ਕਣਕ ਵਾ ਦੇ।
ਆ ਟੇਸਟ ਕਰ ਮਾੜੀ ਜੀ, ਕਿਹੜਾ ਵਾ ਬੰਦਾ ਆਪਣਾ।
ਲਿਆ ਇੱਧਰ ਮੈਨੂੰ ਕਰਾ ਟੇਸਟ, ਮੈਂ ਵੇਖਦਾ ਕਿੱਦਾਂ।
ਆ ਗਿਆ। ਹੁਣ ਚੱਕੀ ਤੇ ਲੈਣ ਜਾਓ।
ਕੋਣੀ ਦਿਖਾਈ ਦਿਖਾਈ।
ਲੈ ਖਾ ਲਈ। ਧੌਣ ਨੂੰ ਹੱਥ ਬੜਾ ਏਦਾਂ ਕਰਨੀ ਆ। ਡੇਢ ਘੰਟਾ ਵੇਸਟ ਹੈਗਾ। ਆਵੇ ਡੋਰ ਏਦਾਂ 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 ਫਿਰ ਜਾਣੀ ਕਿਸੇ ਦਿਨ। ਤਾਂ ਕਿਹਾ ਨਹੀਂ ਡਰਦੇ ਠੀਕ ਆ, ਸਮਝ ਆਈ? ਨਹੀਂ ਤੇ ਨਹੀਂ।
ਉਹਦੇ ਵਿੱਚ ਕੀ ਹੋਇਆ, ਮੈਂ ਆਹ ਛੋਟੀ ਛੋਟੀ ਰੱਖ ਲਿਆ ਕਿ ਟਾਈਮ ਥੋੜਾ ਲਖਨਊ ਤੋਂ ਜਦੋਂ ਆਪਣੇ ਕੋਲ ਲੈ ਕੇ ਆਏ ਤੇ ਕਹਿੰਦੇ ਵੀ ਕਿੱਦਾਂ ਭਾਣਾ ਵਰਤਿਆ, ਕਹਿੰਦੇ ਪੱਥਰ ਵੀ ਚੁੱਕ ਕੇ ਲੈ ਗਏ, ਉਹ ਆ ਕੀਤਾ ਕਹਿੰਦੇ ਚਲੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ। ਜਦੋਂ
ਪਹਿਲੀ ਸੁਣਦਾ।
ਜਾ ਕੀ ਜੋਤ ਜਗਤ ਕੋ ਲਾਗੈ, ਜਾ ਕੀ ਜੋਤ ਜਗਤ ਕੋ ਲਾਗੈ।
Very good, very good. Mantej ਵੀ ਡਿਆ ਸੇਵਾ ਕਰਨ।
ਧਿਆਨ ਨਾਲ ਪਾਣੀ ਆ ਪਾਣੀ ਉੱਤੇ ਆਵਾਜ਼ ਨਹੀਂ ਆਉਣੀ।
ਹਾਂ।
ਮਤੇ ਆਵਾਜ਼ ਦੇ, Mantej ਆਵਾਜ਼ ਦਿਆ ਕਰ, Mantej ਆਵਾਜ਼ ਦੇ।
ਖੀਰ ਦਾ ਪਦਾਰਥ ਦਾ ਸਬਜ਼ੀ ਦਾ।
ਇਹ ਚੱਲ ਗਈ ਉਹ ਲ- ਗੋਭੀ ਦਾ Langar ਵੀ ਲਾਤਾ ਜੇ।
ਤੇ ਗੁਰਪ੍ਰਤਾਪ ਕਿੰਨੇ ਗਏ ਤੇ ਆਪਣੇ ਡੱਬੇ ਤਿੰਨ ਖੜਾਈ ਪੈਣੇ ਗੁਰਪ੍ਰਤਾਪ ਦੇ।
ਤੇ ਹਾਂ, ਇਧਰ ਗੋਭੀ ਦਾ Langar ਮਿਲਣ ਲੱਗਾ ਈ ਉਹ, ਮਿਲਣ ਲੱਗਾ ਈ ਉਹ।
ਤੇ ਤਿੰਨ ਹੀ ਪਾਟੇ ਗਏ ਆ, ਦਾਲ ਤੇ ਸਬਜ਼ੀ ਫੇ ਤੇ ਤਿੰਨ ਫੁੱਲ ਗੋਭੀ ਦੇ ਖੜੇ ਗੁਰਪ੍ਰਤਾਪ।
ਤੇ ਗੋਭੀ ਦਾ Langar ਚੱਲਣ ਲੱਗਾ ਈ ਉਹ, ਸਦਕੇ ਤੇਰੇ ਗੋਭੀ ਦਾ ਗੋਭੀ ਦਾ Langar ਹੀ ਲਾਤਾ ਈ।
ਪੀਏ ਸਾਹਿਬ, ਪੀਏ ਸਾਹਿਬ।
ਓਏ ਸਦਕੇ ਜਾਂਦਾ ਈ ਇਹ ਕੰਮ ਤਗੜਾ ਹੀ ਆ। ਗੋਭੀ ਦਾ Langar ਲੱਗ ਗਿਆ ਈ।
ਆ ਨਹੀਂ ਕਰੀਏ
ਕਰ ਗੱਲ, ਕੰਮ ਵੱਧ ਗਿਆ ਈ।
ਬਾਬਾ ਲੈ ਜਾਣੇ, ਲੈ ਲਫਾਫਾ ਲੈ ਜਾਣੇ, ਬਾਬਾ ਲੈ
ਅਰਸ਼ ਤੂੰ ਵੀ ਲੈ ਜਾ ਕੋਈ ਫੁੱਲ, ਲੈ ਜਾ ਦੋ ਦਿਨ ਫੁੱਲ ਤੂੰ ਵੀ। ਵੇ ਗੋਭੀ ਜਾਂਦੀ ਕਿ ਨਹੀਂ? ਅਰਸ਼ ਲੈ ਜਾ ਓਏ, ਦੱਸਦਾ ਨਹੀਂ ਆ, ਲੈ ਜਾ ਇੱਕ ਅੱਧਾ। ਹੋ ਗਈ ਸਮਾਪਤੀ ਹੁਣ, ਇਹ ਸਮਾਪਤੀ ਹੋ ਗਈ। ਸਾਰੇ Sewadar ਵੀਰ ਡਹਿ ਪਏ ਆ ਚਟਾਈਆਂ ਇਕੱਠੀਆਂ ਕਰਨ, ਟਾਟ ਸਫਾਈ ਸਫੂਈ ਕਰ ਲਈ ਹੁਣ ਇੱਕ ਵਾਰੀ। ਇੱਧਰ ਲੜ ਪਏ ਜੀ ਦੋਵੇਂ ਭਰਾ, ਕਪੱਤ ਹੋ ਜਾਣਾ ਹੀ ਆਂਦਾ।
ਇੱਧਰ ਆ, ਇੱਧਰ ਆ, ਇੱਧਰ ਆ। ਅੱਸੀ ਨਾ ਯਾਰ, ਜੇ ਕੰਮ ਕਰੀਦਾ ਨਾ ਮੁੜ ਕੇ ਅੱਗੇ ਬੰਨੇ ਨਹੀਂ ਆਈਦਾ।
ਓਏ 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 ਡਹਿ ਪੋਗਾ,
ਤੂੰ ਦੂਜਿਆਂ ਨੂੰ ਕਰਨ ਡਿਆ ਵੇ।
ਹਾਂ, ਉਹ ਕੰਮ
ਲੜ ਪਏ ਈ। ਲੜਨਾ ਨਹੀਂ ਆ, ਏਦਾਂ ਨਹੀਂ ਕਰਨਾ।
ਇੱਧਰ ਆ।
ਆਹੋ ਓਏ ਓਏ ਇੱਕ ਵਾਰੀ ਸਿੱਧੇ ਇੱਕ ਵਾਰੀ।
ਮੈਨੂੰ ਜਾਣ ਦੇ।
ਉਹ ਅੱਛਾ, ਚਾਰ ਚਾਦਰਾਂ ਚੁੱਕ ਕੀ ਕਰਦੇ ਆ?
ਗੱਲ ਵੱਧ ਗਈ ਇੱਧਰ, ਗੱਲ ਵੱਧ ਗਈ ਓ, ਗੱਲ ਹੁਣ ਵਧੀ। ਮੈਂ ਤੇਰੇ ਇੱਧਰ ਆ, ਗੱਲ ਹੁਣ ਵਧੀ ਓ।
ਓਏ ਪਰੇ ਆ।
ਹੁਣ ਕਹਿ
ਮੈਂ ਕਹਣ ਕਹ
ਕੀ ਕਹਿ ਤਾ ਨੇ?
ਜੀ ਇੱਧਰ ਆ, ਹੁਣ ਦੱਸ ਕੀ ਕਿਹਾ ਸੀ?
ਉਹ ਨਾ ਕਰ ਤੂੰ ਸਾਲਿਆ।
ਇੱਧਰ ਆ ਤੂੰ। ਓਏ ਤੇਰਾ ਭਲਾ, ਕੰਮ ਵੱਧ ਗਿਆ, ਹੁਣ ਵਧਿਆ ਕੰਮ। ਖੀਰ ਪਿੱਛੇ, ਰੋਹ ਦੀ ਖੀਰ ਪਿੱਛੇ ਲੜ ਪਈ। ਝਾੜ ਲੈ ਘੱਟਾ ਘੁੱਟਾ ਹੁਣ ਇੱਧਰ ਵੇ ਉੱਠ ਕੇ ਘੱਟਾ ਘੁੱਟਾ ਅਰਸ਼ ਝਾੜ ਲੈ ਫਿਰ। ਓਏ ਆ ਹੀ ਹੋਣਾ ਤੇਰੇ ਫਿਰਦਾ ਹੀ ਹੋਣਾ। ਕਿੱਧਰ ਪਰਨਾ ਨੀ ਲੱਥਾ। ਓਹੋ ਬਹੁਤ ਮਾੜੀ ਹੋਈ ਐ ਤੇ
ਹਟਦਾ ਹੀ ਨਹੀਂ ਆ ਗੱਲਾਂ ਕਰਨ ਨੂੰ, ਫਲਾਣ ਵਾ ਢੀਂਗ ਵਾ।
ਤੇ ਤੈਨੂੰ ਰਗੜਿਆ ਨੇ, ਤੂੰ ਗੱਲਾਂ ਕਰਨੋਂ ਨਹੀਂ ਹਟਦਾ ਤੇ ਤੂੰ ਹੀ ਖਾਧੀਆਂ ਵਾ।
ਉਹ ਪੀ ਲੈਂਦੀ ਆਈ ਮੁੰਡੇ।
ਲੈ ਨੱਕ ਵੇਦਾ। ਓਏ ਓਏ ਉਹ ਤੁਹਾਡੀ ਭੈਣ।
ਪਰਾ ਪਰਾ।
ਉਹ ਜਾ ਯਾਰ, ਰਹਿ ਗਏ।
ਸੀਸਾ ਤੋੜਦੇ ਲੱਗੇ ਮੰਮਾ ਤੇ।
ਉਹਦਾ ਮੂੰਹ ਪਤਾ ਸੀ ਤੇ ਭੱਜ ਗਏ। ਉਹ ਇਧਰ ਮੰਮੀ ਤੂੰ ਹੀ ਆ ਗਿਆ। ਪੈ ਗਈ ਫੜਾ ਹੀ।
ਬਾਈ ਬਚਾ ਗਿਆ ਜੀ ਉਹ।
ਆ ਜਾ, ਆ ਜਾ।
ਹਾਏ ਨਿਆਣੇ ਕੁੜੀ ਹੋਏ, ਨਿਆਣੇ ਨਿਆਣੇ ਕੁੜੀ ਹੋਏ, ਨਿਆਣੇ ਡੇ ਨਿਆਣੇ। ਉਹ ਸਦਕੇ ਤੇਰੇ, ਉਹ ਨਾ ਲਾਓ ਭਰਾਵਾ।
ਮਤੇ ਇਧਰ।
ਲੈ ਕੰਮ ਵਧ ਗਿਆ, ਨਿਆਣੇ ਬਣ ਗਏ ਵੇ ਨਿਆਣੇ।
ਉਹ ਨਾ ਪੜੋ ਯਾਰ।
ਲੈ ਓਏ ਉਹ ਉਹ ਲੈ ਆ ਸ਼ਦਾਈ ਹੋਇਆ। ਲੈ ਲੈ ਨਾਲ ਹੀ ਹੋਰ ਵੀ ਲਾ ਕੇ ਲਿਆਇਆ ਸਾਲਾ ਤੇਰੀ ਭਲੀ ਜੇ। ਹੈਂ ਕਰ ਗੱਲ। ਓਏ ਓਏ ਫੇਰ ਹੋ ਜਾਣੇ ਦੁਬਾਰੇ ਤੰਗਲੀ ਫੇਰ ਇਹਨੂੰ ਆ ਪਾਂਡੇ ਸਾਰੇ ਇਹਨੇ ਪਾੜੇ, ਸਾਰੇ ਸਾਰੇ ਇਹਨੇ ਪਾੜੇ, ਸਾਰੇ ਪਾੜੇ ਇੰਨੇ ਇੰਨੇ ਸਾਰੇ ਪਾੜੇ। ਉਹ ਨਹੀਂ ਕੰਡੇ ਓਏ ਅਸ ਨਹੀਂ ਨਹੀਂ ਹੁਣ ਨਹੀਂ ਲਾਉਣਾ। ਇਹ ਚੱਲ ਪਿਆ ਇਹ ਬਦਾਮਾਂ ਵਾਲਾ। ਸੇਵਾਦਾਰਾਂ ਦਾ ਬਹੁਤ ਜ਼ੋਰ ਲੱਗਾ ਜੇ ਬਦਾਮਾਂ ਵਾਲਾ ਪਿਉਣ ਡੇ ਹੁਣ। ਅਮਰਜੀਤ ਪੀਣਾ ਨਹੀਂ ਆ?
ਨਹੀਂ, ਉਹਨੇ ਨਹੀਂ ਪੀਣਾ ਚੱਲਿਓ। ਦੂਜਾ ਪਿਆ ਵਿੱਚ ਉਹਨਾਂ ਬਾਲ।